ਗੁਪਤਾ ਸਾਹਿਬ, ਇਹ ਤੁਸੀਂ ਕੀ ਕਹਿ ਰਹੇ ਹੋ? ਵਿਆਹ ਨੂੰ ਇੱਕ ਮਹੀਨਾ ਰਹਿ ਗਿਆ ਤੇ ਤੁਸੀਂ ਹੁਣ ਇੰਨਾ ਸਾਰਾ ਸਮਾਨ ਲਿਖਵਾ ਦਿੱਤਾ। ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਕਿ ਮੈਂ ਸਧਾਰਨ ਵਿਆਹ ਵਿੱਚ ਵਿਸ਼ਵਾਸ ਰੱਖਦਾ, ਇੰਨਾ ਸਾਰਾ ਲੈਣ ਦੇਣ ਨਹੀਂ ਕਰ ਸਕਦਾ। ਮੈਂ ਆਪਣੀ ਧੀ ਨੂੰ ਪੜ੍ਹਾ ਲਿਖਾ ਦਿੱਤਾ, ਇਸ ਕਾਬਿਲ ਬਣਾ ਦਿੱਤਾ ਕਿ ਉਹ ਆਪਣੇ ਪੈਰਾਂ 'ਤੇ ਖੜ੍ਹੀ ਰਹਿ ਸਕੇ। ਹੁਣ ਇਸ ਤੋਂ ਜ਼ਿਆਦਾ ਮੈਂ ਕੁਝ ਨਹੀਂ ਕਰ ਸਕਦਾ। ਧੀ ਦੇ ਮਜਬੂਰ ਬਾਪ ਨੇ ਆਪਣੇ ਹੋਣ ਵਾਲੇ ਕੁੜਮ ਨੂੰ ਕਿਹਾ। ਮਹਿਤਾ ਸਾਹਿਬ, ਤੁਸੀਂ ਤਾਂ ਘਬਰਾ ਹੀ ਗਏ। ਵਿਆਹ ਸ਼ਾਦੀਆਂ ਵਿੱਚ ਇਹ ਸਭ ਤਾਂ ਆਮ ਗੱਲ ਹੈ। ਹਜੇ ਤਾਂ ਅਸੀਂ ਕੁਝ ਵੀ ਸਮਾਨ ਨਹੀਂ ਲਿਖਵਾਇਆ, ਨਹੀਂ ਤਾਂ ਸਾਡੇ ਪਰਿਵਾਰ ਵਿੱਚ ਤਾਂ ਬਹੁਤ ਉੱਚੇ ਦਰਜੇ ਦਾ ਲੈਣ ਦੇਣ ਚੱਲਦਾ ਹੈ। ਅਸੀਂ ਵੀ ਆਪਣੀ ਧੀ ਦਾ ਵਿਆਹ ਕੀਤਾ ਤੇ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਰੱਖੀ। ਗੁਪਤਾ ਸਾਹਿਬ, ਅਸੀਂ ਤੁਹਾਡੀ ਬਰਾਬਰੀ ਨਹੀਂ ਕਰ ਸਕਦੇ। ਅਸੀਂ ਠਹਿਰੇ ਸਧਾਰਨ ਲੋਕ। ਅਸੀਂ ਤਾਂ ਕੁੱਲ ਮਿਲਾ ਕੇ ਆਪਣੀ ਧੀ ਤੁਹਾਨੂੰ ਦੇ ਰਹੇ ਹਾਂ। ਇਸ ਤੋਂ ਜ਼ਿਆਦਾ ਤੁਸੀਂ ਸਾਡੇ ਤੋਂ ਉਮੀਦ ਵੀ ਨਾ ਰੱਖਿਓ। ਮਹਿਤਾ ਸਾਹਿਬ, ਵਿਆਹ ਸ਼ਾਦੀਆਂ ਐਵੇਂ ਨਹੀਂ ਹੁੰਦੀਆਂ। ਇੰਨੀਆਂ ਕੋਰੀਆਂ ਗੱਲਾਂ ਕਰੋਗੇ ਤੁਸੀਂ ਤਾਂ ਧੀ ਦਾ ਘਰ ਕਿਵੇਂ ਵਸਾ ਸਕੋਗੇ? ਸਾਡੀ ਰਿਸ਼ਤੇਦਾਰੀ ਵਿੱਚ ਕੁੱਲ 100-150 ਲੋਕ ਨੇ, ਜਿਨ੍ਹਾਂ ਦੇ ਤੋਹਫੇ ਤਾਂ ਤੁਹਾਡੇ ਵਾਲੇ ਪਾਸੇ ਤੋਂ ਹੀ ਆਉਣੇ ਚਾਹੀਦੇ ਨੇ। ਇਹ ਸਾਡਾ ਰਿਵਾਜ ਹੈ। ਆਦਮੀਆਂ ਦੇ ਲਈ ਸਫਾਰੀ ਸੂਟ ਖਰੀਦ ਲਓ ਤੇ ਔਰਤਾਂ ਲਈ ਸਾੜੀਆਂ ਤੇ ਸੂਟ। ਬੱਚਿਆਂ ਨੂੰ ਲਿਫਾਫੇ ਵਿੱਚ ਸ਼ਗਨ ਪਾ ਕੇ ਦੇ ਦੇਣਾ ਤੇ ਨਾਲ ਹੀ ਮਿਠਾਈ ਦੇ ਡੱਬੇ। ਇਹ ਤਾਂ ਕੁਝ ਜ਼ਿਆਦਾ ਨਹੀਂ ਹੈ। ਬਾਕੀ ਜੋ ਘਰ ਦੇ ਕਰੀਬੀ ਰਿਸ਼ਤੇਦਾਰ ਨੇ, ਉਹਨਾਂ ਲਈ ਸੋਨੇ ਦੇ ਗਹਿਣੇ, ਗਹਿਣਿਆਂ ਵਿੱਚ ਅੰਗੂਠੀਆਂ ਜਾਂ ਫਿਰ ਕੰਨਾਂ ਦੀਆਂ ਬਾਲੀਆਂ ਜਾਂ ਟੌਪਸ, ਜੋ ਤੁਸੀਂ ਠੀਕ ਸਮਝੋ। ਇਸ ਤੋਂ ਬਿਨਾਂ ਸਾਡੇ ਰਿਵਾਜ ਪੂਰੇ ਨਹੀਂ ਹੁੰਦੇ। ਮੁੰਡੇ ਦੀ ਮਾਂ ਤੇ ਮੁੰਡੇ ਦੀ ਭੈਣ ਲਈ ਸੋਨੇ ਦਾ ਸੈੱਟ ਚਾਹੀਦਾ। ਬਾਕੀ ਬਰਾਤ ਵਿੱਚ 500 ਦੇ ਕਰੀਬ ਲੋਕ ਆਉਣਗੇ, ਤਾਂ ਉਹਨਾਂ ਦੇ ਖਾਣ ਪੀਣ ਤੇ ਬੈਠਣ ਲਈ ਇੱਕ ਚੰਗਾ ਜਿਹਾ ਵੈਡਿੰਗ ਹਾਲ ਬੁੱਕ ਕਰ ਲਿਓ। ਬਾਕੀ ਤੁਸੀਂ ਆਪਣੀ ਧੀ ਨੂੰ ਜੋ ਦੇਣਾ ਚਾਹੋ, ਉਹ ਤੁਹਾਡੀ ਇੱਛਾ ਹੈ। ਹਾਂ ਸੱਚ, ਤੁਹਾਡੇ ਜਵਾਈ ਦੇ ਲਈ ਵੀ ਸੋਨੇ ਦੀ ਅੰਗੂਠੀ ਤੇ ਸੋਨੇ ਦੀ ਚੈਨ ਜ਼ਰੂਰ ਹੋਣੀ ਚਾਹੀਦੀ ਹੈ। ਗੁਪਤਾ ਸਾਹਿਬ ਨੇ ਇੱਕ ਲੰਬੀ ਚੌੜੀ ਲਿਸਟ ਸੁਨੇਹਾ ਦੇ ਪਾਪਾ ਨੂੰ ਬੋਲ ਕੇ ਸੁਣਾ ਦਿੱਤੀ। ਅੱਗੋਂ ਸੁਨੇਹਾ ਦੇ ਪਾਪਾ ਹੌਲੀ ਆਵਾਜ਼ ਵਿੱਚ ਬੋਲੇ, ਜੀ ਭਾਈ ਸਾਹਿਬ, ਮੈਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰੂੰਗਾ। ਮਹਿਤਾ ਸਾਹਿਬ, ਕੋਸ਼ਿਸ਼ ਦੀ ਕੋਈ ਗੱਲ ਨਹੀਂ, ਇਹ ਤਾਂ ਬਹੁਤ ਘੱਟ ਹੈ। ਨਹੀਂ ਤਾਂ ਸਾਡੇ ਪਰਿਵਾਰਾਂ ਵਿੱਚ ਤਾਂ ਇਸ ਤੋਂ ਵੀ ਕਿਤੇ ਜ਼ਿਆਦਾ ਲੈਣ ਦੇਣ ਹੁੰਦਾ ਹੈ। ਭਾਈ ਸਾਹਿਬ, ਮੈਂ ਸਭ ਵਿਵਸਥਾ ਕਰਕੇ ਛੇਤੀ ਹੀ ਤੁਹਾਨੂੰ ਫੋਨ ਕਰਾਂਗਾ। ਇੰਨੀ ਗੱਲ ਕਹਿ ਕੇ ਸੁਨੇਹਾ ਦੇ ਪਾਪਾ ਨੇ ਫੋਨ ਕੱਟ ਦਿੱਤਾ। ਉਹ ਅੰਦਰੋਂ ਅੰਦਰੀ ਬਹੁਤ ਘਬਰਾ ਰਹੇ ਸੀ। ਮੱਥਾ ਪੂਰਾ ਪਸੀਨੇ ਨਾਲ ਭਰ ਗਿਆ। ਬੈਠੇ ਬੈਠੇ ਹੀ ਪਤਾ ਨਹੀਂ ਕੀ ਕੀ ਸੋਚ ਰਹੇ ਸੀ। ਅਚਾਨਕ ਆਵਾਜ਼ ਆਈ, ਪਾਪਾ, ਤੁਸੀਂ ਕਿਸ ਨਾਲ ਗੱਲ ਕਰ ਰਹੇ ਸੀ? ਸੁਨੇਹਾ ਆਪਣੀ ਚੁੰਨੀ ਠੀਕ ਕਰਦੇ ਹੋਏ ਬਾਹਰ ਹਾਲ ਵਿੱਚ ਆ ਕੇ ਆਪਣੇ ਪਾਪਾ ਨੂੰ ਪੁੱਛਣ ਲੱਗੀ।
ਸਨੇਹਾ, ਤੇਰੇ ਸਹੁਰਿਆਂ ਤੋਂ ਫੋਨ ਸੀ, ਵਿਆਹ ਦੀਆਂ ਤਿਆਰੀਆਂ ਬਾਰੇ ਗੱਲਾਂ ਕਰ ਰਹੇ ਸੀ। ਅੱਛਾ ਪਾਪਾ? ਸਨੇਹਾ ਨੇ ਉਤਸ਼ਾਹਿਤ ਹੋ ਕੇ ਆਪਣੇ ਪਾਪਾ ਨੂੰ ਪੁੱਛਿਆ, ਕੀ ਕਹਿ ਰਹੇ ਸੀ ਪਾਪਾ ਉਹ? ਸਨੇਹਾ, ਉਹ ਲੋਕ ਤਾਂ ਕੁਝ ਅਜੀਬ ਜਿਹੇ ਹੀ ਨੇ। ਸਾਡੇ ਸਮਾਜ ਵਿੱਚ ਤਾਂ ਬਹੁਤ ਸਧਾਰਨ ਵਿਆਹ ਸ਼ਾਦੀਆਂ ਹੁੰਦੇ ਨੇ। ਕਈ ਵਾਰ ਤਾਂ ਮੁੰਡੇ ਵਾਲੇ ਦੋ ਚਾਰ ਲੋਕ ਆ ਕੇ ਕੁੜੀ ਨੂੰ ਆਪਣਾ ਸੂਟ ਪਵਾ ਕੇ ਵਿਦਾ ਕਰਵਾ ਕੇ ਲੈ ਜਾਂਦੇ ਨੇ। ਪਰ ਪਹਿਲੀ ਵਾਰ ਮੈਂ ਅਜਿਹੇ ਲੋਕ ਦੇਖ ਰਿਹਾ ਜੋ ਆਪਣੇ ਮੂੰਹ ਤੋਂ ਹੀ ਸਭ ਕੁਝ ਮੰਗ ਰਹੇ ਨੇ ਤੇ ਫਿਰ ਕਹਿੰਦੇ ਨੇ ਕਿ ਇਹ ਤਾਂ ਕੁਝ ਵੀ ਨਹੀਂ ਹੈ। ਪਾਪਾ ਦੀਆਂ ਗੱਲਾਂ ਸੁਣ ਕੇ ਸਨੇਹਾ ਹੈਰਾਨ ਰਹਿ ਗਈ। ਉਸ ਨੂੰ ਨੀਰਜ ਦੇ ਘਰਦਿਆਂ ਤੋਂ ਅਜਿਹੀ ਉਮੀਦ ਨਹੀਂ ਸੀ, ਕਿਉਂਕਿ ਨੀਰਜ ਤਾਂ ਬਹੁਤ ਹੀ ਸਿੱਧਾ ਸਾਦਾ ਮੁੰਡਾ ਸੀ। ਸਨੇਹਾ ਕੁਝ ਸੋਚ ਕੇ ਬੋਲੀ, ਪਾਪਾ, ਮੈਨੂੰ ਲੱਗਦਾ ਹੈ ਕਿ ਤੁਹਾਨੂੰ ਉਹਨਾਂ ਨੂੰ ਜਵਾਬ ਦੇ ਦੇਣਾ ਚਾਹੀਦਾ ਸੀ, ਕਿਉਂਕਿ ਜੋ ਅੱਜ ਇੰਨਾ ਮੰਗ ਰਹੇ ਨੇ, ਕੱਲ੍ਹ ਨੂੰ ਤਾਂ ਉਹਨਾਂ ਦੇ ਹੌਸਲੇ ਹੋਰ ਵੀ ਵੱਧ ਸਕਦੇ ਨੇ। ਪਰ ਸਨੇਹਾ, ਅੱਜ ਕੱਲ੍ਹ ਇਹ ਰਿਵਾਜ ਵੀ ਹੈ, ਕੁੜੀ ਵਾਲਿਆਂ ਨੂੰ ਇਹ ਤੋਹਫੇ ਦੇਣੇ ਹੀ ਪੈਂਦੇ ਨੇ। ਲੋਕਾਂ ਦੀ ਦੇਖਾ ਦੇਖੀ ਇਹ ਲੈਣ ਦੇਣ ਦਾ ਰਿਵਾਜ ਬਸ ਵੱਧਦਾ ਹੀ ਜਾ ਰਿਹਾ ਹੈ। ਇਸ ਲਈ ਭਾਵੇਂ ਕਿਸੇ ਧੀ ਦੇ ਪਿਓ ਨੂੰ ਕਰਜ਼ਾ ਕਿਉਂ ਨਾ ਚੱਕਣਾ ਪਵੇ। ਪਾਪਾ, ਮੁੰਡੇ ਵਾਲੇ ਦਾਜ ਦਹੇਜ ਲੈ ਕੇ ਆਪਣਾ ਘਰ ਭਰ ਲੈਂਦੇ ਨੇ ਤੇ ਇੱਧਰ ਇੱਕ ਧੀ ਦੇ ਪਿਓ ਨੂੰ ਵਿਆਹ ਵਿੱਚ ਚੱਕਿਆ ਕਰਜ਼ਾ ਉਤਾਰਨ ਲਈ ਪਤਾ ਨਹੀਂ ਕਿੰਨਾ ਸੰਘਰਸ਼ ਕਰਨਾ ਪੈਂਦਾ। ਪਰ ਪਾਪਾ, ਕੁੜੀ ਵਾਲੇ ਹੀ ਹਮੇਸ਼ਾ ਤੋਹਫੇ ਕਿਉਂ ਦੇਣ, ਜਦੋਂ ਕਿ ਪੜ੍ਹੀ ਲਿਖੀ ਕੁੜੀ ਜੋ ਉਹਨਾਂ ਦੇ ਘਰ ਜਾ ਕੇ ਘਰ ਦਾ ਸਾਰਾ ਕੰਮਕਾਜ ਕਰੂਗੀ, ਹੋ ਸਕਿਆ ਤਾਂ ਨੌਕਰੀ ਵੀ ਕਰਨ ਜਾਊਗੀ। ਇਸ ਤੋਂ ਜ਼ਿਆਦਾ ਪਤਾ ਨਹੀਂ ਲੋਕਾਂ ਨੂੰ ਕੀ ਚਾਹੀਦਾ। ਉਲਟਾ ਉਹਨਾਂ ਲੋਕਾਂ ਨੂੰ ਕੁੜੀ ਵਾਲਿਆਂ ਦਾ ਧੰਨਵਾਦ ਕਰਨਾ ਚਾਹੀਦਾ ਤੇ ਸਿਰ ਝੁਕਾ ਕੇ ਕੁੜੀ ਨੂੰ ਵਿਦਾ ਕਰਵਾ ਕੇ ਲੈ ਜਾਣਾ ਚਾਹੀਦਾ। ਸਨੇਹਾ, ਕਿਹੋ ਜਿਹੀਆਂ ਗੱਲਾਂ ਕਰ ਰਹੀ ਹੈ ਧੀਏ? ਜੇ ਅਜਿਹਾ ਹੋ ਗਿਆ ਤਾਂ ਸਮਾਜ ਵਿੱਚ ਕੋਈ ਵੀ ਬਾਪ ਆਪਣੀ ਧੀ ਦੇ ਜਨਮ 'ਤੇ ਅਫਸੋਸ ਨਹੀਂ ਜਤਾਊਗਾ। ਐਵੇਂ ਤਾਂ ਮੁੰਡਾ ਕੁੜੀ ਵਿੱਚ ਕੋਈ ਅੰਤਰ ਨਹੀਂ ਹੁੰਦਾ, ਦੋਨਾਂ ਨੂੰ ਹੀ ਪੜ੍ਹਾ ਲਿਖਾ ਕੇ ਆਪਣੇ ਪੈਰਾਂ 'ਤੇ ਖੜ੍ਹਾ ਕੀਤਾ ਜਾਂਦਾ ਹੈ। ਪਰ ਜਦੋਂ ਕੁੜੀ ਦੀ ਵਿਦਾਈ ਦਾ ਟਾਈਮ ਆਉਂਦਾ, ਉਦੋਂ ਇੱਕ ਬਾਪ ਨੂੰ ਅਹਿਸਾਸ ਹੁੰਦਾ ਕਿ ਕਿੰਨਾ ਮੁਸ਼ਕਿਲ ਹੈ ਆਪਣੇ ਬੱਚੇ ਨੂੰ ਪਾਲ ਪੋਸ ਕੇ ਬੜਾ ਕਰਕੇ ਕਿਸੇ ਦੂਜੇ ਨੂੰ ਸੌਂਪ ਦੇਣਾ। ਜਦ ਅਸੀਂ ਆਪਣੇ ਘਰ ਦੀ ਕੋਈ ਵੀ ਚੀਜ਼ ਕਿਸੇ ਨੂੰ ਦਿੰਦੇ ਹਾਂ ਤਾਂ 10 ਵਾਰ ਸੋਚਦੇ ਹਾਂ ਕਿ ਉਹ ਇਸ ਚੀਜ਼ ਦਾ ਇਸਤੇਮਾਲ ਉਵੇਂ ਹੀ ਕਰੂਗਾ ਜਿਵੇਂ ਅਸੀਂ ਕਰਦੇ ਸੀ। ਪਰ ਜਦ ਧੀ ਦੀ ਵਿਦਾਈ ਕਰਦੇ ਹਾਂ ਤਾਂ ਸਾਨੂੰ ਬਹੁਤ ਸਾਰੀਆਂ ਗੱਲਾਂ ਨੂੰ ਇਹ ਸੋਚ ਕੇ ਬਰਦਾਸ਼ਤ ਕਰਨਾ ਪੈਂਦਾ ਕਿ ਸਮਾਜ ਵਿੱਚ ਐਵੇਂ ਹੀ ਹੁੰਦਾ। ਪਰ ਸਾਡੇ ਸਮਾਜ ਵਿੱਚ ਕਿਸੇ ਨੇ ਵੀ ਇਹਨਾਂ ਵਿਚਾਰਾਂ ਨੂੰ ਬਦਲਣ ਦੀ ਕਦੇ ਕੋਸ਼ਿਸ਼ ਨਹੀਂ ਕੀਤੀ। ਧੀਆਂ ਘਰ ਤੋਂ ਵਿਦਾ ਹੁੰਦੀਆਂ ਨੇ ਤੇ ਸਹੁਰਿਆਂ ਵਿੱਚ ਜਾ ਕੇ ਜਿਵੇਂ ਤਿਵੇਂ ਵਸ ਜਾਂਦੀਆਂ ਨੇ।
ਤੇ ਜੋ ਨਹੀਂ ਵਸਦੀਆਂ ਉਹ ਆਪਣੇ ਘਰ ਵਾਪਸ ਆ ਜਾਂਦੀਆਂ ਨੇ। ਪਰ ਸਮਾਜ ਨੂੰ ਇਹਨਾਂ ਤੋਂ ਵੀ ਇਤਰਾਜ਼ ਰਹਿੰਦਾ ਹੈ ਤੇ ਸਮਾਜ ਨੂੰ ਹਮੇਸ਼ਾ ਇਹੀ ਲੱਗਦਾ ਹੈ ਕਿ ਜ਼ਰੂਰ ਇਹਨਾਂ ਕੁੜੀਆਂ ਵਿੱਚ ਹੀ ਕੋਈ ਕਮੀ ਹੋਊ। ਭਲਾ ਇੰਨੇ ਪੈਸੇ ਖਰਚ ਕਰਕੇ ਜੋ ਕੁੜੀ ਵਿਆਹ ਕੇ ਦੂਜੇ ਘਰ ਗਈ ਹੈ, ਉਹ ਸਭ ਕੁਝ ਛੱਡ ਕੇ ਵਾਪਸ ਆਪਣੀ ਮਰਜ਼ੀ ਨਾਲ ਕਿਉਂ ਆਊਗੀ? ਜੇ ਉਸਨੂੰ ਕੋਈ ਦਿੱਕਤ ਹੈ, ਪਰੇਸ਼ਾਨੀ ਹੋਊਗੀ, ਤਾਂ ਹੀ ਤਾਂ ਉਹ ਆਪਣੇ ਮਾਂ-ਬਾਪ ਕੋਲ ਵਾਪਸ ਆਊਗੀ। ਇਹੀ ਗੱਲਾਂ ਤਾਂ ਮੈਂ ਤੁਹਾਨੂੰ ਕਹਿ ਰਹੀ ਹਾਂ ਪਾਪਾ, ਜੇ ਸਮਾਜ ਵਿੱਚ ਕਿਸੇ ਨੇ ਇਸ ਵਿਸ਼ੇ 'ਤੇ ਆਵਾਜ਼ ਨਹੀਂ ਚੱਕੀ ਤਾਂ ਅਸੀਂ ਇਸ ਵਿਸ਼ੇ 'ਤੇ ਆਵਾਜ਼ ਜ਼ਰੂਰ ਉਠਾਵਾਂਗੇ। ਤੁਸੀਂ ਉਹਨਾਂ ਨੂੰ ਫੋਨ ਕਰਕੇ ਸਾਫ਼-ਸਾਫ਼ ਮਨ੍ਹਾ ਕਰ ਦਿਓ ਕਿ ਇੱਕ ਜੋੜੀ ਵਿੱਚ ਕੁੜੀ ਨੂੰ ਵਿਦਾ ਕਰਨਾ ਚਾਹੁੰਦੇ ਨੇ ਤਾਂ ਤੈਅ ਕੀਤੀ ਹੋਈ ਤਰੀਕ 'ਤੇ ਸਮੇਂ 'ਤੇ ਆ ਜਾਣ ਤੇ ਵਿਆਹ ਲਈ ਕੋਈ ਵੈਡਿੰਗ ਹਾਲ ਬੁੱਕ ਨਹੀਂ ਹੋਊਗਾ, ਸਾਡੇ ਘਰ ਤੋਂ ਹੀ ਵਿਦਾਈ ਹੋਵੇਗੀ। ਜੇ ਉਹ 500 ਲੋਕਾਂ ਨੂੰ ਖਾਣਾ ਖਵਾਉਣਾ ਚਾਹੁੰਦੇ ਨੇ ਤਾਂ ਉਸ ਦਾ ਇੰਤਜ਼ਾਮ ਉਹ ਖੁਦ ਕਰ ਲੈਣ, ਕਿਉਂਕਿ ਉਹ 500 ਲੋਕ ਉਹਨਾਂ ਦੀ ਪਹਿਚਾਣ ਦੇ ਨੇ, ਸਾਡੀ ਪਹਿਚਾਣ ਦੇ ਨਹੀਂ। ਜੋ ਸਾਡੀ ਪਹਿਚਾਣ ਦੇ ਲੋਕ ਨੇ ਉਹਨਾਂ ਨੂੰ ਅਸੀਂ ਖੁਦ ਖਾਣਾ ਖਿਲਾ ਦੇਵਾਂਗੇ। ਤੇ ਵੈਸੇ ਵੀ ਕੀ ਗਰੰਟੀ ਹੈ ਕਿ ਇੰਨਾ ਸਭ ਕੁਝ ਕਰਨ ਦੇ ਬਾਅਦ ਵੀ ਉਹ ਮੈਨੂੰ ਆਪਣੀ ਕੁੜੀ ਦੀ ਤਰ੍ਹਾਂ ਹੀ ਰੱਖਣਗੇ। ਜੋ ਕੱਪੜੇ ਤੇ ਸੋਨੇ ਦੀਆਂ ਚੀਜ਼ਾਂ ਦੀ ਮੰਗ ਕਰ ਰਹੇ ਨੇ, ਉਹਨਾਂ ਦੇ ਦਿਲ ਵਿੱਚ ਰਹਿਮ ਨਾਮ ਦੀ ਕੋਈ ਚੀਜ਼ ਹੋਊਗੀ ਜਾਂ ਨਹੀਂ? ਉਹਨਾਂ ਨੇ ਤਾਂ ਵਿਆਹ ਤੋਂ ਪਹਿਲਾਂ ਇਹ ਸਾਬਿਤ ਕਰ ਦਿੱਤਾ ਕਿ ਉਹ ਲੋਕ ਇਨਸਾਨੀਅਤ ਦੇ ਨਾਮ 'ਤੇ ਧੱਬਾ ਨੇ। ਇੱਕ ਭਿਖਾਰੀ ਜੇ ਭੀਖ ਮੰਗਦਾ ਤਾਂ ਉਹ ਸੜਕ ਦੇ ਕਿਨਾਰੇ ਬੈਠ ਕੇ ਸਰੇਆਮ ਭੀਖ ਮੰਗਦਾ, ਪਰ ਇਹਨਾਂ ਵਰਗੇ ਲੋਕ ਚੰਗੇ ਪਹਿਰਾਵੇ ਵਿੱਚ ਦੀਵਾਰ ਦੇ ਪਿੱਛੇ ਤੋਂ ਭੀਖ ਮੰਗਦੇ ਨੇ। ਜੇ ਸੱਚ ਮੰਨੋ ਤਾਂ ਮੈਂ ਉੱਥੇ ਵਿਆਹ ਕਰਨਾ ਹੀ ਨਹੀਂ ਚਾਹੁੰਦੀ। ਤੁਸੀਂ ਉਹਨਾਂ ਨੂੰ ਵਿਆਹ ਲਈ ਜਵਾਬ ਦੇ ਦੇਵੋ ਤੇ ਮੰਗਣੀ ਦੀ ਅੰਗੂਠੀ ਵਾਪਸ ਭੇਜ ਦਿਓ। ਮੈਂ ਇਹ ਵਿਆਹ ਨਹੀਂ ਕਰੂੰਗੀ। ਜਿਨ੍ਹਾਂ ਲੋਕਾਂ ਦੇ ਕੋਲ ਆਪ ਖਰੀਦ ਕੇ ਕੱਪੜੇ ਪਾਉਣ ਦੀ ਔਕਾਤ ਨਹੀਂ, ਉੱਥੇ ਮੈਂ ਬਿਲਕੁਲ ਨਹੀਂ ਜਾਣਾ ਚਾਹੁੰਦੀ। ਸੁਨੇਹਾ, ਇੱਕ ਵਾਰ ਫਿਰ ਸੋਚ ਲੈ ਧੀਏ, ਕਿਉਂਕਿ ਸਮਾਜ ਵਿੱਚ ਸਭ ਨੂੰ ਪਤਾ ਹੈ ਕਿ ਇੱਕ ਮਹੀਨੇ ਬਾਅਦ ਤੇਰਾ ਵਿਆਹ ਹੈ ਤੇ ਤੇਰੀ ਮੰਗਣੀ ਵਿੱਚ ਤਾਂ ਸਾਰੇ ਲੋਕ ਆਏ ਸੀ ਨਾ। ਉਹ ਕੀ ਸੋਚਣਗੇ ਕਿ ਵਿਆਹ ਕਿਉਂ ਟੁੱਟ ਗਿਆ? ਤਾਂ ਕੀ ਹੋਇਆ ਪਾਪਾ, ਮੰਗਣੀ ਹੋਈ ਹੈ ਪਰ ਹਜੇ ਵਿਆਹ ਨਹੀਂ ਹੋਇਆ ਤੇ ਸਮਾਜ ਦੇ ਲੋਕਾਂ ਦੇ ਦਏ ਗਏ ਸਰਟੀਫਿਕੇਟ ਮੇਰੇ ਕਿਸ ਕੰਮ ਦੇ? ਮੈਂ ਚੰਗੀ ਹਾਂ ਜਾਂ ਬੁਰੀ, ਇਹ ਮੇਰਾ ਭਗਵਾਨ ਜਾਣਦਾ ਹੈ। ਸਮਾਜ ਦੇ ਲੋਕ ਮੈਨੂੰ ਕਿਹੜਾ ਰਾਸ਼ਨ ਪਵਾ ਕੇ ਦੇ ਰਹੇ ਨੇ? ਤੁਸੀਂ ਬੇਝਿਜਕ ਹੋ ਕੇ ਉਹਨਾਂ ਨੂੰ ਫੋਨ ਕਰੋ ਤੇ ਇਹ ਵਿਆਹ ਨਹੀਂ ਹੋਵੇਗਾ ਅਜਿਹਾ ਕਹਿ ਦੇਣਾ। ਠੀਕ ਹੈ ਸੁਨੇਹਾ, ਜਿਵੇਂ ਤੇਰੀ ਮਰਜ਼ੀ ਪੁੱਤ, ਮੈਂ ਉਹਨਾਂ ਨੂੰ ਹੁਣੇ ਫੋਨ ਕਰਕੇ ਮਨ੍ਹਾ ਕਰ ਦਿੰਨਾ। ਹੁਣ ਤਾਂ ਉਹ ਸਾਦੇ ਕੱਪੜਿਆਂ ਵਿੱਚ ਵੀ ਤੇਰੀ ਵਿਦਾਈ ਚਾਹੁਣਗੇ, ਪਰ ਮੈਨੂੰ ਤੇਰੀਆਂ ਗੱਲਾਂ ਬਿਲਕੁਲ ਸਹੀ ਲੱਗੀਆਂ, ਇਸ ਲਈ ਹੁਣ ਮੈਂ ਤੈਨੂੰ ਉੱਥੇ ਨਹੀਂ ਭੇਜੂੰਗਾ। ਪਾਪਾ ਦੀ ਗੱਲ ਸੁਣ ਕੇ ਸੁਨੇਹਾ ਭੱਜ ਕੇ ਆਪਣੇ ਪਾਪਾ ਦੇ ਗਲੇ ਨਾਲ ਲੱਗ ਗਈ। ਅੱਜ ਉਸਦੇ ਪਾਪਾ ਨੂੰ ਆਪਣੀ ਧੀ 'ਤੇ ਗਰਵ ਮਹਿਸੂਸ ਹੋ ਰਿਹਾ ਸੀ ਕਿ ਉਹ ਕਿੰਨੀ ਸਮਝਦਾਰ ਹੈ।
ਕਹਾਣੀ ਕਿਵੇਂ ਦੀ ਲੱਗੀ, ਆਪਣੇ ਕੀਮਤੀ ਵਿਚਾਰ ਕਮੈਂਟ ਬਾਕਸ ਰਾਹੀਂ ਲਿਖ ਕੇ ਜ਼ਰੂਰ ਸਾਂਝੇ ਕਰਿਓ। ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਨਾ। ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਵੋ। ਅੱਜ ਲਈ ਬਸ ਇੰਨਾ ਹੀ, ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਕਹਾਣੀ ਸੁਣਨ ਲਈ ਧੰਨਵਾਦ ਜੀ।